ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਗੁਰੂ ਦਰਬਾਰ ਵਿੱਚ ਪਹੁੰਚ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸਤਿਗੁਰਾਂ ਦੇ ਦਰਬਾਰ ਵਿੱਚ ਪਹੁੰਚਣ ਦਾ ਸਮਾਂ ਮਿਲਿਆ। ਸੋ ਹੁਣ ਸਮਾਂ ਹੋਇਆ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਵਧੂ ਨਾ ਸਗਲੀ ਛਾਰ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲੱਥਾ। Sidh Ghost ਦੀ ਬਾਣੀ ਦੇ ਵਿੱਚੋਂ ਵਿਚਾਰ ਸ਼ੁਰੂ ਕਰੀਏ। ਸਿੱਖ ਧਰਮ ਦੇ ਬਾਨੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਵਿਚਾਰਾਂ ਜਿਹੜੀਆਂ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਸਿੱਧਾਂ ਦੇ ਨਾਲ ਗੱਲਬਾਤ ਗੁਰੂ ਨਾਨਕ ਪਾਤਸ਼ਾਹ ਜੀ ਦੀ, ਸਿੱਧਾਂ ਦੇ ਪ੍ਰਸ਼ਨ ਗੁਰੂ ਨਾਨਕ ਪਾਤਸ਼ਾਹ ਜੀ ਉੱਤਰ ਦਿੰਦੇ ਪਏ ਨੇ। ਆਓ ਅਗਲੇ ਜੋ ਪ੍ਰਸ਼ਨ ਦਾ ਜਵਾਬ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਖਾਰਬਿੰਦ ਵਿੱਚੋਂ ਸਰਵਣ ਕਰੀਏ। ਉਸ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ। ਰਸਨਾ ਕਰੋ ਪਵਿੱਤਰ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਨੂੰ ਝੁਕਾਓ, ਸੀਸ ਬੁਲਾਓ, ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਕੱਲ ਸਵਾਲ ਕੀਤਾ ਸੀ ਚਰਪਟ ਜੋਗੀ ਨੇ, ਕਹਿੰਦੇ ਬਾਬਾ ਦੁਨੀਆ ਸਾਗਰ ਦੁੱਤਰ ਕਹੀਐ ਕਿਉ ਕਰ ਪਾਈਐ ਪਾਰੋ। ਆ ਦੁਨੀਆ ਜਿਹੜਾ ਸਾਗਰ ਹੈ ਜਿਹਦੇ ਵਿੱਚ ਪਾਣੀ ਦੀ ਜਗ੍ਹਾ ਅੱਗ ਚੱਲਦੀ ਹੈ, ਤ੍ਰਿਸ਼ਨਾ ਦੀ ਅੱਗ ਹੈ, ਮੋਹ ਦਾ ਚਿੱਕੜ ਹੈ। ਇਹ ਦੇਖਣ ਨੂੰ ਲੱਗਦਾ ਵੀ ਪਾਰ ਕਰ ਜਾਵਾਂਗੇ ਪਰ ਔਖਾ ਹੈ। ਤੁਸੀਂ ਦੱਸੋ ਵੀ ਇਹਦੇ ਵਿੱਚੋਂ ਕਿਵੇਂ ਪਾਰ ਲੰਘਿਆ ਜਾਵੇ। ਫੇਰ ਚਰਪਟ ਬੋਲੇ ਔਧੂ ਨਾਨਕ ਦੇ ਸੱਚਾ ਵਿਚਾਰੋ। ਇਹ ਸੱਚ ਦੀ ਵਿਚਾਰ ਤੁਸੀਂ ਦੱਸੋ। ਇਹ ਚਰਪਟ ਜਿਹੜਾ ਜੋਗੀ ਹੈ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਲ ਕਰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਦੇਖ ਭਲਿਆ, ਆਪੇ ਆਖੈ ਆਪੇ ਸਮਝੈ, ਆਪ ਹੀ ਇਸ ਗੱਲ ਨੂੰ ਜਾਣਦੇ ਹੋ ਤੁਸੀਂ ਨਾਲੇ, ਤੇ ਤੁਸੀਂ ਇੱਥੋਂ ਨਿਕਲੇ ਕਿਉਂ ਹੋ? ਜੇ ਤੁਹਾਨੂੰ ਔਖਾ ਲੱਗਿਆ ਤੇ ਤਾਂ ਹੀ ਨਿਕਲਿਓ, ਤੇ ਪਤਾ ਤਾਂ ਤੁਹਾਨੂੰ ਹੈ ਵੀ ਔਖਾ ਹੈ ਤਰਨ ਵਾਸਤੇ, ਤਾਂਹੀਓ ਨਿਕਲੇ ਹੋ ਨਾ ਇਸ ਝਮੇਲਿਆਂ ਦੇ ਵਿੱਚੋਂ, ਤੇ ਨਾਲੇ ਸਮਝਦੇ ਵੀ ਤੁਸੀਂ ਹੋ। ਤੇ ਸਕਿਆ ਉੱਤਰ ਦੀਜੈ, ਫਿਰ ਇਹਦਾ ਸਵਾਲ ਦਾ ਜਵਾਬ ਵੀ ਤੁਹਾਡੇ ਕੋਲ ਹੀ ਹੈ।
ਸਵਾਲ ਦਾ ਜਵਾਬ ਤੁਹਾਡੇ ਕੋਲ ਹੀ ਹੈ, ਕਿਉਂਕਿ ਤੁਸੀਂ ਛੱਡ ਚੁੱਕੇ ਹੋ ਉਸ ਚੀਜ਼ ਨੂੰ ਤੇ ਤੁਹਾਨੂੰ ਪਤਾ ਵੀ ਔਖਾ, ਤੇ ਔਖਾ ਕਰਕੇ ਤੁਸੀਂ ਛੱਡ ਕੇ ਗਏ ਹੋ, ਪਰਿਵਾਰਾਂ ਨੂੰ ਛੱਡ ਗਏ, ਸੰਸਾਰ ਨੂੰ ਛੱਡ ਗਏ, ਕੰਮ ਧੰਦਿਆਂ ਨੂੰ ਛੱਡ ਗਏ ਤੇ ਵਿਹਲੜ ਬਣ ਗਏ ਤੁਸੀਂ। ਕਹਿੰਦੇ ਫਿਰ ਚਲੋ ਜੇ ਤੁਹਾਨੂੰ ਹਜੇ ਵੀ ਨਹੀਂ, ਪਰ ਇਹ ਪਾਰ ਲੰਘਣ ਵਾਸਤੇ ਸਾਚ ਕਹੋ ਤੁਮ, ਉਸ ਸੱਚ ਦੇ ਨਾਲ ਜੁੜ ਜਾਵੋ। ਉਹ ਸੱਚ ਕੌਣ ਹੈ? ਇੱਕ ਅਕਾਲ ਪੁਰਖ ਹੈ, ਉਹਦੀ ਭਗਤੀ ਵਿੱਚੋਂ ਜੁੜ ਜਾਓ ਭਾਈ, ਉਹਦੇ ਹੁਕਮ ਵਿੱਚ ਚੱਲੋ, ਪਾਰ ਗ੍ਰਾਮੀ ਤੇ ਇਸ ਭਵ ਸਾਗਰ ਤੋਂ ਪਾਰ ਹੋ ਜਾਵੋਗੇ ਸੱਚ ਨਾਲ ਜੁੜਨ ਵਾਸਤੇ। ਤੁਝ ਕਿਆ ਵੈਸਨ ਦੀਜੈ, ਤੁਹਾਡੇ ਨਾਲ ਬਹਿਸ ਕਰਨ ਦੀ ਇਸ ਵਿਸ਼ੇ ਤੇ ਲੋੜ ਹੀ ਨਹੀਂ ਹੈ, ਤੁਹਾਨੂੰ ਸਭ ਕੁਝ ਪਤਾ ਹੈ। ਚਲੋ ਫੇਰ ਵੀ ਜੇ ਨਹੀਂ ਤਾਂ ਫਿਰ ਮੇਰੀ ਵਿਚਾਰ ਇਹ ਹੈ ਵੀ ਮੈਂ ਤੁਹਾਨੂੰ ਇੱਕ ਵਿਧੀ ਦੱਸਦਾ, ਉਹ ਵਿਧੀ ਸਾਡੇ ਵਾਸਤੇ ਵੀ ਹੈ, ਅਸੀਂ ਵੀ ਧਿਆਨ ਨਾਲ ਸੁਣਨਾ ਹੈ। ਗੱਲ ਇਹ ਜੋਗੀਆਂ ਦੇ ਪ੍ਰਸ਼ਨ ਨਹੀਂ, ਸਾਡੇ ਪ੍ਰਸ਼ਨ ਨੇ। ਜੋਗੀਆਂ ਦਾ ਕੰਮ ਹੁਣ ਇੱਥੇ ਖਤਮ ਹੋ ਚੁੱਕਾ ਹੈ, ਪਰ ਅੱਗੇ ਲੋਕ ਇਹੋ ਜਿਹੇ ਕੰਮ ਕਰਦੇ ਵੀ ਪਏ ਨੇ ਹਲੇ, ਜੋਗ ਮੱਤ ਨਾਲ ਜੁੜ ਕੇ ਤੇ ਇਹੋ ਜਿਹੇ ਕਰਮ ਕਰਦੇ ਨੇ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਵਿਧੀ ਦੱਸਦੇ ਆ, ਜੈਸੇ ਜਲ ਮੈਂ ਕਮਲ ਨਰਾਲਮ ਮਰਗਾਈ ਨੈ ਸਾਣੇ। ਕਮਲ ਦੇ ਫੁੱਲ ਦੀ ਤੇ ਮਰਗਾਬੀ ਦੀ ਉਦਾਹਰਨ ਦਿੱਤੀ ਹੈ ਨਾ, ਵੀ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ, ਚਿੱਕੜ ਵਿੱਚ ਰਹਿੰਦਾ, ਚਿੱਕੜ ਦੇ ਵਿੱਚ, ਤੇ ਪਰ ਨਿਰਲੇਪ ਰਹਿੰਦਾ ਭਾਈ, ਖੁਰਾਕ ਵੀ ਲਈ ਜਾਂਦਾ ਹੈ ਉਥੇ, ਭਾਵ ਕੀ ਹੈ, ਚੰਗਾ ਭਲਾ ਵੀ ਹੈ, ਪਰ ਚਿੱਕੜ ਦੇ ਵਿੱਚ ਵੀ ਹੈ ਤੇ ਪਾਣੀ ਦੇ ਵਿੱਚ ਵੀ ਹੈ, ਨਿਰਲੇਪ ਹੈ, ਭਾਵ ਉਹਨੂੰ ਇਸ ਚੀਜ਼ ਦਾ ਕੋਈ ਲੇਪ ਨਹੀਂ ਲੱਗਦਾ ਪਿਆ, ਨਾ ਪਾਣੀ ਦਾ ਅਸਰ ਨਾ ਚਿੱਕੜ ਦਾ ਅਸਰ ਉੱਤੇ। ਤੇ ਮਰਗਾਬੀ ਹੈ, ਪਾਣੀ ਵਿੱਚ ਤਰਦੀ ਹੈ, ਤਰੀ ਜਾਂਦੀ ਹੈ, ਜਦੋਂ ਕੋਈ ਔਖੀ ਜਿਹੀ ਘਾਟੀ ਆਉਂਦੀ ਹੈ, ਕੋਈ ਮੁਸੀਬਤ ਆਉਂਦੀ ਹੈ ਤੇ ਉੱਡ ਜਾਂਦੀ ਹੈ, ਭਾਵ ਖਚਤ ਨਹੀਂ ਹੈ। ਇਹ ਨਹੀਂ ਵੀ ਉਧਰੋਂ ਮੁਸੀਬਤ ਪੈ ਜਾਵੇ ਤੇ ਵਿੱਚ ਹੀ ਉੱਥੇ ਮਰ ਜਾਵੇ, ਨਹੀਂ, ਉਹਦੇ ਕੋਲ ਤਰੀਕਾ ਹੈ, ਉਹਨੇ ਭੱਜ ਜਾਣਾ ਉਸੇ ਟਾਈਮ ਹੀ, ਜਦੋਂ ਵੀ ਕੋਈ ਬਿਪਤਾ ਪੈਣੀ ਹੈ ਨਿਕਲ ਜਾਣਾ ਉਹਦੇ ਵਿੱਚੋਂ। ਦੋ ਚੀਜ਼ਾਂ ਦੀ ਉਦਾਹਰਨ ਦੇ ਇੱਕ ਪਾਤਸ਼ਾਹ ਕਹਿੰਦੇ ਸੁਰਤ ਸ਼ਬਦ ਭਵ ਸਾਗਰ ਤਰੀਆ। ਆਹ ਵਿਸ਼ਾ ਤੁਹਾਨੂੰ ਉਹ ਉਦਾਹਰਨਾਂ ਦੇ ਦਿੱਤੀਆਂ ਤੇ ਸਾਨੂੰ ਕੀ ਦੇ ਦਿੱਤਾ ਵੀ ਬੰਦਿਆ ਤੂੰ ਆਪਣੀ ਸੁਰਤ ਸ਼ਬਦ ਵਿੱਚ ਜੋੜ ਕੇ ਰੱਖੀ ਬਸ। ਸ਼ਬਦ ਕੀ ਹੈ ਭਾਈ? ਗੁਰੂ ਹੈ ਸਾਡਾ। ਗੁਰੂ ਕੀ ਹੈ? ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਆ ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ, ਸਾਡੀ ਸੁਰਤ ਵਿੱਚ ਇਹ ਚੱਲੇ ਬਸ ਹਰ ਵਕਤ। ਕਿਰਤ ਕੋਈ ਮਰਜ਼ੀ ਕਿਤੇ ਕਰੀ ਚੱਲੋ, ਕਿਰਤ ਤਾਂ ਕਰਨੀ ਹੈ ਨਾ। ਕਿਸਾਨ ਹੈ ਆਪਣੇ ਖੇਤਾਂ ਵਿੱਚ ਕੰਮ ਕਰੇ, ਮਜ਼ਦੂਰ ਹੈ ਉਹ ਵੀ ਕਿਰਤ ਕਰੇ, ਦੁਕਾਨਦਾਰ ਹੈ ਦੁਕਾਨਦਾਰੀ ਕਰੇ, ਮੁਲਾਜ਼ਮ ਹੈ ਕੋਈ ਆਪਣੀ ਨੌਕਰੀ, ਪਰ ਸੁਰਤ ਦੇ ਵਿੱਚ ਸ਼ਬਦ ਚੱਲੇ ਤੇ ਕੰਮ ਕਰੀ ਜਾਵੇ। ਹੋ ਹੀ ਨਹੀਂ ਸਕਦਾ ਵੀ ਉਹ ਇਸ ਸੰਸਾਰ ਨੂੰ ਪਾਰ ਨਾ ਲੰਘ ਸਕੇ। ਤੇ ਨਹੀਂ ਜੇ ਸੁਰਤ ਵਿੱਚ ਉਹੀ ਚੀਜ਼ ਵੜ ਗਈ ਜੋ ਕਰਦਾ ਹੈ ਤੇ ਫਿਰ ਡੁੱਬ ਜਾਣਾ, ਕਿਉਂਕਿ ਜਿਹੜਾ ਪਾਣੀ ਹੈ ਫਿਰ ਇਹ ਬੇੜੀ ਦੇ ਵਿੱਚ ਵੜ ਗਿਆ ਸਮਝ ਲਓ।
ਬੇੜੀ ਵਿੱਚ ਪਾਣੀ ਨਹੀਂ ਪੈਣ ਦੇਣਾ ਸੀ, ਪਾਣੀ ਦੇ ਵਿੱਚ ਹੀ ਰਹਿਣਾ, ਪਰਿਵਾਰ ਦੇ ਵਿੱਚ ਹੀ ਰਹਿਣਾ, ਪਰਿਵਾਰ ਦੇ ਮੋਹ ਵਿੱਚ ਖਚਤ ਨਹੀਂ ਹੋ ਜਾਣਾ ਵੀ ਮੋਹ ਵਿੱਚ ਨਹੀਂ ਭਾਈ ਜੀ ਇੰਨੇ ਕੰਮ ਪਏ ਨੇ, ਕਿੱਥੇ ਗੁਰਦੁਆਰੇ ਆਇਆ ਜਾਂਦਾ, ਕਿੱਥੇ ਸਤ ਸੰਗਤ ਕੀਤੀ ਜਾਂਦੀ ਹੈ, ਕਿੱਥੇ ਸੇਵਾ ਕਰਨ ਦਾ ਸਮਾਂ ਹੀ ਕੋਈ ਨਹੀਂ ਹੈ, ਅੰਮ੍ਰਿਤ ਵੇਲੇ ਉੱਠਣ ਦਾ ਕਿੱਥੇ ਸਮਾਂ ਹੈ। ਆਹ ਬੇੜੀ ਵਿੱਚ ਪਾਣੀ ਪਿਆ ਹੋਇਆ, ਧਿਆਨ ਰੱਖਿਓ। ਹੋਈ ਐਡੀ ਐਡੀਆਂ ਉਮਰਾਂ ਦੀ ਵੀ ਹੋ ਗਏ, ਫੇਰ ਵੀ ਬੇੜੀ ਦੇ ਵਿੱਚੋਂ ਪਾਣੀ ਨਹੀਂ ਨਿਕਲਿਆ। ਇਹ ਪਾਣੀ ਨੇ ਸਾਨੂੰ ਡੋਬ ਦੇਣਾ। ਠੀਕ ਹੈ, ਰਹਿਣਾ ਪਰਿਵਾਰ ਸਭ ਸਹੂਲਤਾਂ ਸੀ, ਆਪਣਾ ਸਹੂਲਤਾਂ ਤੋਂ ਲਾਭ ਉਠਾਉਣਾ, ਆਪਣੀਆਂ ਲੋੜਾਂ ਪੂਰੀਆਂ ਕਰਨੀਆਂ, ਆਪਣੇ ਫਰਜ਼ ਨਿਭਾਉਣੇ ਨੇ, ਇਹੋ ਜਿਹੀ ਗੱਲ ਨਹੀਂ। ਕਈ ਵਾਰ ਫਰਜ਼ਾਂ ਤੋਂ ਉੱਪਰ ਉੱਠ ਖੜ੍ਹਦੇ ਹਾਂ ਅਸੀਂ, ਉਹ ਫਿਰ ਬੇੜੀ 'ਚ ਪਾਣੀ ਪੈਣ ਦੇ ਬਰਾਬਰ ਗੱਲ ਹੁੰਦੀ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ। ਇਹ ਜਿਹੜਾ ਦੁਨੀਆ ਦਾ ਸਾਗਰ ਹੈ ਭਾਈ, ਇਹਦੇ ਵਿੱਚ ਕੱਲ੍ਹ ਆਪਾਂ ਵਿਚਾਰ ਕੀਤੀ ਸੀ, ਬਹੁਤ ਕੁਝ ਚੱਲਦਾ ਪਿਆ। ਥੋੜੀ ਸਾਰੀ ਜ਼ਿੰਦਗੀ ਦੇ ਵਿੱਚ ਆਪਾਂ ਦੇਖੀ ਜਾਂਦੇ ਕੀ ਕੁਝ ਇੱਥੇ ਹੁੰਦਾ ਪਿਆ। ਇਹ ਬਸ ਤ੍ਰਿਸ਼ਨਾ ਦੀ ਅੱਗ ਹੈ, ਚਾਰੇ ਪਾਸੇ ਕਿੱਦੇ ਪਾਸੇ ਜੋ ਕੋ ਕਾਮ ਦੀਆਂ ਲਹਿਰਾਂ ਚੱਲਦੀਆਂ, ਲੋਭ ਦੀਆਂ ਲਹਿਰਾਂ ਚੱਲਦੀਆਂ, ਮੋਹ ਦੀਆਂ ਲਹਿਰਾਂ ਚੱਲਦੀਆਂ ਤੇ ਕ੍ਰੋਧ ਦੀਆਂ ਲਹਿਰਾਂ। ਦੇਖੋ ਕਿੰਨਾ ਕ੍ਰੋਧ ਆਇਆ ਪਿਆ ਦੁਨੀਆ ਦੇ ਵਿੱਚ, ਕੋਈ ਗੱਲ ਨੂੰ ਸਹਿਣ ਕਰਨ ਦੇ ਯੋਗ ਹੀ ਨਹੀਂ ਹੈ। ਮਾੜੀ ਜਿਹੀ ਗੱਲ ਕਿਸੇ ਨੂੰ ਕਹਿ ਦਿਓ, ਨਾਲ ਦੀ ਨਾਲ ਕ੍ਰੋਧ ਤੇ ਨਾਲ ਦੀ ਨਾਲ ਫਿਰ ਝਗੜਾ ਵੀ ਹੈ, ਝਗੜੇ ਤੋਂ ਬਾਅਦ ਫਿਰ ਕੰਮ ਸਾਰਾ ਚੱਲ ਪੈਂਦਾ। ਹੰਕਾਰ ਦੀਆਂ ਲਹਿਰਾਂ ਚੱਲਦੀਆਂ ਪਈਆਂ, ਕਾਮ ਦੀਆਂ ਲਹਿਰਾਂ ਚੱਲਦੀਆਂ, ਕਿੱਧਰ ਨੂੰ ਜਾਓ, ਕਿਸੇ ਪਾਸੇ ਵਿਸ਼ੇ ਤੇ ਚਲੇ ਜਾਓ, ਹੈ ਨਹੀਂ ਆ ਕਿੰਨੀਆਂ ਲਹਿਰਾਂ ਚੱਲਦੀਆਂ। ਤੇ ਭਗਤ ਨਾਮਦੇਵ ਨੇ ਇਹੀ ਸਮਝਾਇਆ ਸੀ, ਬਾਬਾ ਡੁੱਬ ਨਾ ਜਾਵਾਂ, ਬਸ ਤੁਸੀਂ ਕਿਰਪਾ ਕਰੋ। ਮੋਕੋ ਬਾਂਹ ਦੇ ਬਾਂਹ ਦੇ ਬੀਠਲਾ, ਇਹ ਮੇਰੇ ਬੀਠਲ ਪ੍ਰਭੂ ਜੀ, ਬਾਪੂ ਜੀ, ਤੇ ਮੈਨੂੰ ਆਪਣਾ ਆਸਰਾ ਦੇ। ਇਹੀ ਅਸੀਂ ਮੰਗਣਾ ਗੁਰੂ ਤੋਂ, ਗੁਰੂ ਤੋਂ। ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ, ਰਾਮ ਰਾਜੇ ਹਉ ਮੰਗੂ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਬਸਲ ਹਰ ਬਿਰਦੈ ਹਰ ਲਾਜ ਰਖਾਇਆ, ਜਨ ਨਾਨਕ ਸ਼ਰਨਾਗਤੀ ਹਰ ਨਾਮ ਤਰਾਇਆ। ਆ ਨਾਮ ਨੇ ਸਾਨੂੰ ਤਾਰਨਾ ਹੈ, ਨਾਮ ਬਾਣੀ ਹੈ, ਬਸ ਇੰਨਾ ਧਿਆਨ ਰੱਖਿਓ। ਨਾਮ ਕੋਈ ਇੱਕ ਸ਼ਬਦ ਨਹੀਂ ਹੈ, ਕਿਸੇ ਪਾਸੇ ਨਹੀਂ ਜਾਣਾ। ਆ ਬਾਣੀ ਪੂਰੀ ਨਾਮ ਹੈ। ਨਾਮ ਨੂੰ ਬਾਣੀ ਵਿੱਚ ਹੁਕਮ ਵੀ ਕਿਹਾ, ਨਾਮ ਨੂੰ ਬਾਣੀ ਵਿੱਚ ਪਰਮਾਤਮਾ ਵੀ ਕਿਹਾ, ਉਹ ਰੱਬ ਜੀ ਨੇ ਸਾਨੂੰ ਪੈਦਾ ਕੀਤਾ। ਨਾਮ ਨੂੰ ਬਾਣੀ ਦੇ ਵਿੱਚ ਬਾਣੀ ਵੀ ਕਿਹਾ, ਵੀ ਬਾਣੀ ਹੈ, ਸ਼ਬਦ ਵੀ ਹੈ, ਬਚਨ ਕਹਿੰਦੇ ਇੱਕੋ ਚੀਜ਼ ਹੈ ਸਾਰੀਆਂ। ਸੋ ਬਾਬੇ ਨੇ ਇਹ ਸਾਨੂੰ ਵਿਧੀ ਦੱਸ ਦਿੱਤੀ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਨਾਮ ਜਪਦੇ ਜਪਦੇ ਅਸੀਂ ਇਹਦੇ ਵਿੱਚੋਂ ਤਰ ਜਾਣਾ, ਸੌਖਾ ਅਸੀਂ ਨਿਕਲ ਜਾਣਾ, ਔਖ ਨਹੀਂ ਆਵੇਗੀ ਕੋਈ। ਰਹਿ ਇਕਾਂਤ ਏਕੋ ਮਨ ਵਸਿਆ ਆਸਾ ਮਾਏ ਨਿਰਾਸੋ। ਜਿਨ੍ਹਾਂ ਦੇ ਮਨ ਵਿੱਚ ਇੱਕ ਵਸ ਜਾਂਦਾ ਹੈ, ਫਿਰ ਉਹ ਲੋਕ ਸੰਸਾਰ ਦੀਆਂ ਆਸ਼ਾਵਾਂ ਤੋਂ ਉੱਪਰ ਉੱਠ ਖੜਦੇ ਆ। ਫਿਰ ਦੇਖੋ, ਅਸੀਂ ਸਾਡੇ ਆਸਾਵਾਂ ਬਹੁਤ ਨੇ, ਆਹ ਵੀ ਮੇਰੀ ਆਸਾ ਪੂਰੀ ਹੋ ਜਾਵੇ, ਆਹ ਵੀ ਮੇਰੀ ਆਸਾ ਪੂਰੀ ਹੋਵੇ। ਸਾਰੀਆਂ ਦੀਆਂ ਆਸਾਂ ਪੂਰੀਆਂ ਨਹੀਂ ਹੁੰਦੀਆਂ ਹੁੰਦੀਆਂ। ਫਿਰ ਆਸਾਂ ਕਿਹੜੀਆਂ ਨੇ ਤੇ ਉਹ ਸਾਡੀ ਮੱਤ ਦੱਸਦੀ ਪਈ ਹੈ। ਹੋ ਸਕਦਾ ਉਹ ਆਸਾਵਾਂ ਦੇ ਵਿੱਚ ਸਾਡਾ ਕੋਈ ਨੁਕਸਾਨ ਹੁੰਦਾ ਹੋਵੇ, ਰੱਬ ਨਾ ਪੂਰੀਆਂ ਕਰਦਾ ਹੋਵੇ। ਐਂ ਸਮਝਿਆ ਕਰੋ ਵੀ ਜਿਹੜੀ ਆਸਾ ਮੈਂ ਲੈ ਕੇ ਗਿਆ ਸੀ, ਹੋ ਸਕਦਾ ਇਹਦੇ ਵਿੱਚ ਮੇਰਾ ਕੋਈ ਨੁਕਸਾਨ ਹੋਣਾ ਹੋਵੇ। ਦੇਖੋ, ਇਹ ਪਿਆਰ ਦੀ ਖੇਡ ਹੈ, ਗੁਰੂ ਦੇ ਨਾਲ ਪਿਆਰ ਦੀ ਖੇਡ ਹੈ। ਗੁਰੂ ਨੂੰ ਦੋਸ਼ੀ ਨਹੀਂ ਠਹਿਰਾਉਣਾ, ਇਹਦੇ ਵਿੱਚ ਆਪਣੇ ਆਪ ਤੇ ਜ਼ੋਰ ਦੇਣਾ ਹੈ ਵੀ ਜਿਹੜੀ ਮੈਂ ਇਹ ਅਰਦਾਸ ਕਰਦਾ ਪਿਆ, ਜਿਹੜੀ ਕੁਝ ਮੈਂ ਮੰਗਦਾ ਪਿਆ, ਹੋ ਸਕਦਾ ਮੇਰਾ ਇਹਦੇ ਵਿੱਚ ਨੁਕਸਾਨ ਹੋਣਾ ਹੋਵੇ ਤਾਂ ਨਾ ਪੂਰੀ ਕੀਤੀ ਹੋਵੇ, ਉੱਥੇ ਟਿਕ ਜਾਵਾਂਗੇ ਫਿਰ। ਹੋ ਸਕਦਾ ਹੁਣ ਬੱਚੇ ਨੂੰ ਨਹੀਂ ਪਤਾ ਵੀ ਮੈਂ ਮੋਟਰਸਾਈਕਲ ਚਲਾਉਣ ਜਾਣ, ਉਹਦੇ ਅੰਦਰ ਤਾਂ ਚਾਅ ਹੈ ਵੀ ਦੂਜਾ ਚਲਾਈ ਜਾਂਦਾ, ਉਹਨੇ ਬੁਲਟ ਲੈ ਲਿਆ, ਉਹਨੇ ਐਡਾ ਵੱਡਾ ਮੋਟਰਸਾਈਕਲ, ਉਹਨੇ ਗੱਡੀ ਲੈ ਲਈ ਤੇ ਮੈਂ ਵੀ ਲੈ ਲਵਾਂ। ਚਾਅ ਤਾਂ ਉਹਦੇ ਅੰਦਰ ਹੈ, ਪਰ ਮਾਂ ਪਿਓ ਨੂੰ ਪਤਾ ਵੀ ਇਹ ਹਜੇ ਕਾਬਲ ਨਹੀਂ ਹੈ, ਇਹ ਕਾਬਲ ਨਹੀਂ, ਇਹਨੂੰ ਲੈ ਕੇ ਨਹੀਂ ਦੇਣੀ। ਉਹ ਹਿੰਡ ਕਰਦਾ, ਲੜਾਈ ਝਗੜੇ ਵੀ ਹੁੰਦੇ ਨੇ, ਪਰ ਮਾਤਾ ਪਿਤਾ ਨਹੀਂ ਲੈ ਕੇ ਦਿੰਦੇ। ਉਹ ਲੜਾਈ ਝਗੜਾ ਥੋੜ੍ਹੇ ਜਿਹੇ ਸਮੇਂ ਦਾ ਹੁੰਦਾ ਤੇ ਟਿਕ ਜਾਂਦਾ, ਤੇ ਨਹੀਂ ਤਾਂ ਫਿਰ ਉਦੋਂ ਬਾਅਦ ਫਿਰ ਬਹੁਤ ਨੁਕਸਾਨ ਹੁੰਦਾ। ਇਹੀ ਗੱਲ ਅਸੀਂ ਦੇਖਣੀ ਆ ਵੀ ਸਾਡਾ ਪਿਤਾ ਪਰਮਾਤਮਾ ਜੋ ਕੁਝ ਅਸੀਂ ਮੰਗਦੇ ਹਾਂ, ਹੋ ਸਕਦਾ ਸਾਡੀ ਉਹ ਜ਼ਿੰਦਗੀ ਦੇ ਵਿੱਚ ਨੁਕਸਾਨ ਪੈਦਾ ਕਰਨ ਵਾਲਾ ਹੋਵੇ। ਇਸ ਕਰਕੇ ਇੱਥੇ ਟਿਕ ਜਾਇਆ ਕਰੀਏ, ਲਾਂਭੇ ਨਾ ਦਿਆ ਕਰੀਏ ਵੀ ਆਹ ਕੁਝ ਕਰੀ ਸੀ ਤੇ ਮੇਰੀ ਤਾਂ ਆਸ ਹੀ ਨਹੀਂ ਪੂਰੀ ਹੋਈ। ਅਸਾਵਾਂ ਵਾਲੀਆਂ ਨੇ, ਤੇ ਜਦੋਂ ਗੁਰੂ ਨਾਲ ਜੁੜ ਗਏ, ਅਸਾਵਾਂ ਇਹ ਸਾਰੀਆਂ ਕੀ ਹੈ, ਇਹ ਤੋਂ ਉਦਾਸ ਹੋ ਜਾਵਾਂਗੇ। ਇਹੀ ਸਤਿਗੁਰਾਂ ਨੇ ਕਿਹਾ, ਕਹਿੰਦੇ ਫਿਰ ਰਹੈ ਇਕਾਂਤ ਏਕੋ ਮਨ ਵਸਿਆ ਆਸਾ ਮਾਹੇ ਨਰਾਸੋ। ਜਿਨ੍ਹਾਂ ਦੇ ਮਨ ਵਿੱਚ ਇੱਕ ਵਸ ਜਾਂਦਾ ਹੈ, ਇੱਕ ਦੀ ਸਿੱਖਿਆ ਕਹਿ ਲਓ, ਇੱਕ ਦਾ ਹੁਕਮ ਕਹਿ ਲਓ, ਉਹ ਵਸ ਗਈ, ਉਹ ਬੰਦਾ ਦੁਨੀਆ ਦੀਆਂ ਆਸਾਵਾਂ ਤੋਂ ਉੱਪਰ ਉੱਠ ਖੜਦਾ ਹੈ, ਫਿਰ ਇਕਾਂਤ ਰਹਿੰਦਾ ਹੈ। ਇਕਾਂਤ ਸਮਝ ਗਏ ਨਾ? ਇੱਕ ਤਾਂ ਇਕੱਲਾ ਰਹਿਣਾ ਹੁੰਦਾ, ਇਕੱਲਾ ਬੰਦਾ ਤਾਂ ਦੁਖੀ ਹੋ ਜਾਂਦਾ ਹੈ। ਇਕੱਲਾ ਤਾਂ ਤੁਸੀਂ ਬੈਠ ਕੇ ਦੇਖ ਲਿਓ, ਤੁਸੀਂ ਦਸ ਮਿੰਟ ਨਹੀਂ ਬੈਠਣਾ, ਦਸ ਮਿੰਟ ਬੈਠ ਕੇ ਦੇਖਿਓ, ਇਕੱਲੇ ਬੈਠ ਕੇ ਥੋੜ੍ਹੀ ਸੁਰਤ ਲਾਇਓ ਤੇ ਉਹਦੇ ਵਿੱਚ ਕੀ ਚੱਲਦਾ ਪਿਆ। ਇਕਾਂਤ ਇਹ ਚੀਜ਼ ਹੈ ਵੀ ਜਦੋਂ ਮਨ ਵਿੱਚ ਰੱਬ ਵਸ ਗਿਆ, ਇੱਕ ਗੁਰੂ ਦੀ ਬਾਣੀ ਵਸ ਗਈ ਤੇ ਆਨੰਦ ਆਉਂਦਾ। ਉਹ ਕਹਿੰਦਾ ਮੇਰੇ ਕੋਲੇ ਕੋਈ ਰੌਲਾ ਨਾ ਪਾਓ ਬਸ। ਤੇ ਇਕਾਂਤ ਇਹ ਚੀਜ਼ ਹੁੰਦੀ ਹੈ, ਫਰਕ ਹੁੰਦਾ ਇਹਦੇ 'ਚ, ਕਿਉਂਕਿ ਅੰਦਰ ਕੀ ਚੱਲਦੀ ਪਈ ਹੈ? ਗੁਰੂ ਦੀ ਬਾਣੀ, ਗੁਰੂ ਦਾ ਕੀਰਤਨ, ਐ ਆਨੰਦ ਆਉਂਦਾ ਪਿਆ। ਇਹ ਇਕਾਂਤ ਦੀ ਅਵਸਥਾ ਹੈ।
ਵਾਹਿਗੁਰੂ।
ਇਕੱਲਾਪਣ ਹੁੰਦਾ ਭਾਈ ਦੁਖੀ, ਉਹਦੇ ਮਨ ਵਿੱਚ ਕਿੰਨੇ ਫੁਰਨੇ ਚੱਲਦੇ ਆ, ਫਿਰ ਉਹ ਬਹੁਤਾ ਚਿਰ ਨਹੀਂ ਬਹਿੰਦਾ, ਕਹਿੰਦਾ ਉੱਠੋ ਇੱਥੋਂ, ਕਿਉਂਕਿ ਫੁਰਨੇ ਅੰਦਰੋਂ ਕਿੰਨਾ ਦੁਖੀ ਕਰਦੇ ਨੇ। ਫਿਰ ਉਹ ਇਕੱਲਾਪਣ ਨਹੀਂ, ਇਕਾਂਤ ਰਹਿਣਾ ਹੈ। ਸਤਿਗੁਰ ਕਹਿੰਦੇ ਰਹੈ ਇਕਾਂਤ ਏਕੋ ਮਨ ਵਸਿਆ ਆਸਾ ਮਾਹੇ ਨਰਾਸੋ, ਆਗਮ ਅਗੋਚਰ ਦੇਖ ਦਿਖਾਏ ਨਾਨਕ ਤਾਕਾ ਦਾਸੋ।
ਨੇ ਦਸ
ਜਿਹੜਾ ਆਪ ਰੱਬ ਦੇ ਦਰਸ਼ਨ ਕਰ ਲੈਂਦਾ, ਦਰਸ਼ਨ ਸਮਝ ਲਿਓ, ਬਾਣੀ ਕਰ ਲਓ ਵੀ ਆਪ ਬਾਣੀ ਪੜ੍ਹਦਾ, ਵਿਚਾਰ ਜਾਣਦਾ ਤੇ ਦੂਜਿਆਂ ਨੂੰ ਵੀ ਦਰਸ਼ਨ ਕਰਾਉਂਦਾ ਹੈ, ਭਾਵ ਗੁਰੂ ਦੇ ਵਚਨ ਸੁਣਾਉਂਦਾ ਹੈ। ਕੀ ਹੋ ਜਾਂਦਾ ਹੈ? ਨਾਨਕ ਤਾਕਾ ਦਾਸੋ।
ਦਸ
ਗੁਰੂ ਨਾਨਕ ਪਾਤਸ਼ਾਹ ਜੀ ਕਿ ਮੈਂ ਉਹਦਾ ਦਾਸ ਹਾਂ, ਦੇਖੋ ਐਡਾ ਵੱਡਾ ਸਤਿਕਾਰ ਸਾਨੂੰ ਮਿਲਿਆ। ਕਿੰਨਾਂ ਨੂੰ? ਜਿਹੜੇ ਆਪ ਜਪੈ ਆਪਣਾ ਨਾਮ ਜਪਾਵੈ।
ਜਪਾਓ।
ਆਪ ਵੀ ਜਪਦੇ ਨੇ, ਗੁਰੂ ਦੀਆਂ ਗੱਲਾਂ ਕਰਦੇ ਨੇ ਤੇ ਇਹੀ ਗੱਲਾਂ ਜਾ ਕੇ ਕਿਸੇ ਨੂੰ ਦੱਸਦੇ ਨੇ ਅੱਗੇ। ਆਓ ਅਗਲਾ ਪ੍ਰਸ਼ਨ ਫਿਰ ਕੀ ਕਰਿਆ, ਸੁਣ ਸੁਆਮੀ। ਹੁਣ ਦੇਖੋ ਸੁਆਮੀ ਦੀ ਗੱਲ ਆ ਗਈ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੀ ਕਹਿਣ ਲੱਗ ਪਏ? ਸੁਆਮੀ। ਬਾਲੇ ਤੋਂ ਔਧੂ ਤੇ ਆਏ, ਔਧੂ ਤੋਂ ਸੁਆਮੀ। ਮਾਲਕ ਜੀ ਅਰਦਾਸ ਹਮਾਰੀ ਸੁਣ ਸੁਆਮੀ, ਅਰਦਾਸ ਹਮਾਰੀ ਪੁੱਛੋ ਸਾਚ ਵਿਚਾਰੀ। ਮੈਂ ਇੱਕ ਸੱਚ ਦੀ ਗੱਲ ਪੁੱਛਣ ਲੱਗਾ, ਹੇ ਮੇਰੇ ਸੁਆਮੀ ਜੀ, ਮਾਲਕ ਜੀ, ਮੈਂ ਤੁਹਾਡੇ ਸਾਹਮਣੇ ਅਰਦਾਸ ਕਰਨ ਲੱਗਿਆ, ਬੇਨਤੀ, ਰੋਸ ਨਾ ਕੀਜੈ ਉੱਤਰ ਦੀਜੈ। ਦੇਖੋ ਕਿਤੇ ਰੋਸ ਨਾ ਕਰਿਓ। ਕਿਉਂ ਰੋਸ ਕਿਉਂ ਕਿਹਾ? ਵੀ ਬਾਰੀ ਬਾਰੀ ਪੁੱਛੀ ਜਾਂਦੇ ਆ ਕਿਸੇ ਬੰਦੇ ਤੋਂ, ਆਪਾਂ ਬਾਰੀ ਬਾਰੀ ਪੁੱਛੀ ਜਾਈਏ ਤੇ ਉਹ ਕਈ ਵਾਰ ਰੋਸ ਜਾ ਵੀ ਕਰ ਲੈਂਦਾ ਵੀ ਤੈਨੂੰ ਟਕਿਆਈ ਕੋਈ ਨਹੀਂ ਹੈਗਾ, ਕਿਤੇ ਕੁਝ ਪੁੱਛ ਲਿਆ, ਕਿਤੇ ਬਾਰੀ ਬਾਰੀ ਉਹੀ ਚੀਜ਼ ਨੂੰ ਪੁੱਛੀ ਜਾਣਾ। ਇਸ ਕਰਕੇ ਉਹਨਾਂ ਦੇ ਮਨ ਵਿੱਚ ਆਇਆ ਕਿਤੇ ਬਾਬਾ ਖਿਝ ਨਾ ਜਾਵੇ। ਹੁਣ ਬਾਬਾ ਖਿਝਣ ਵਾਲਾ ਨਹੀਂ ਸੀ, ਬਾਬਾ ਤੁਹਾਡਾ ਟਿਕਾ ਕਰਨ ਵਾਲਾ ਸੀ, ਟਿਕਾ ਕਰਨ ਵਾਲਾ। ਹੁਣ ਉਹਨਾਂ ਨੇ ਪੁੱਛਿਆ ਰੋਸ ਨਾ ਕੀਜੈ ਉੱਤਰ ਦੀਜੈ ਕਿਉਂ ਪਾਈਐ ਗੁਰਦੁਆਰੋ। ਕਹਿੰਦੇ ਕਿਵੇਂ ਗੁਰੂ ਦਾ ਦਰ ਪ੍ਰਾਪਤ ਹੋ ਗਿਆ ਸਮਝੀਏ, ਵੀ ਤੂੰ ਸਾਨੂੰ ਇਹ ਦੱਸੋ ਵੀ ਸਾਨੂੰ ਕਿਵੇਂ ਪਤਾ ਲੱਗੇ ਵੀ ਅਸੀਂ ਗੁਰੂ ਵਾਲੇ ਬਣ ਗਏ, ਕਹਿ ਲਓ ਵੀ ਗੁਰੂ ਦਾ ਦਰ ਪ੍ਰਾਪਤ ਹੋ ਗਿਆ, ਅਸੀਂ ਗੁਰੂ ਨੂੰ ਮਿਲ ਗਏ ਜਾਂ ਗੁਰੂ ਦਾ ਦਰ ਸਾਨੂੰ ਪ੍ਰਾਪਤ ਹੋ ਗਿਆ। ਇਹ ਤੁਸੀਂ ਦੱਸੋ ਕੋਈ ਵਿਧੀ, ਵੀ ਨਿਸ਼ਾਨੀ ਦੱਸ ਦਿਓ ਕਬ। ਫਿਰ ਗੁਰੂ ਨਾਨਕ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਇਹ ਮਨ ਚਲਤੋ, ਚਲਤੋ ਦਾ ਭਾਵ ਹੁੰਦਾ ਚੰਚਲ। ਮਨ ਚੰਚਲ ਹੈ, ਧਿਆਨ ਰੱਖਿਓ। ਚੰਚਲ ਉਹ ਹੁੰਦਾ ਜਿਹੜਾ ਟਿਕੇ ਨਾ, ਕਦੇ ਤਾਂ ਕਹਦੇ ਮੈਂ ਇੱਧਰ ਜਾਣਾ ਹੈ, ਕਦੇ ਉਸੇ ਟਾਈਮ ਹੀ ਕਹਦੇ ਨਾ ਜਾਣਾ ਨਹੀਂ, ਆਹ ਕੰਮ ਕਰਨਾ ਨਹੀਂ ਕਰਨਾ ਨਹੀਂ, ਮਤਲਬ ਕਿ ਬਾਰੀ-ਬਾਰੀ ਬਦਲੀ ਜਾਣਾ, ਚੰਚਲਤਾ ਪੈਦਾ ਕਰਨੀ। ਤੇ ਜਿਹੜਾ ਚੰਚਲ ਮਨ ਹੁੰਦਾ ਉਹ ਦੌੜਦਾ ਰਹਿੰਦਾ, ਟਿਕਦਾ ਨਹੀਂ। ਜਦੋਂ ਟਿਕਦਾ ਨਹੀਂ ਤੇ ਉਹਨੂੰ ਸ਼ਾਂਤੀ ਕਿੱਥੋਂ ਆਊਗੀ ਫਿਰ, ਹਨਾ? ਤਾਈਓ ਬਾਣੀ ਵਿੱਚ ਸਤਿਗੁਰਾਂ ਨੇ ਕੀ ਕਿਹਾ? ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਚਤੁਰਾਈ ਦਾ ਭਾਵ ਕੀ ਹੈ? ਚਤੁਰਾਈਆਂ ਦੇ ਨਾਲ, ਚਲਾਕੀਆਂ ਦੇ ਨਾਲ ਕਿਤੇ ਵੀ ਰੱਬ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਚਲਾਕੀ ਨਾਲ ਕੁਝ ਨਹੀਂ ਬਣਨਾ। ਅਸੀਂ ਬੰਦਾ ਬੰਦੇ ਨਾਲ ਚਲਾਕੀ ਕਰ ਦੇਵੇ ਚੱਲ ਜਾਂਦਾ, ਵੈਸੇ ਉੱਥੇ ਵੀ ਗੱਲ ਨਹੀਂ ਬਣਦੀ, ਤੇ ਗੁਰੂ ਨਾਲ ਚਲਾਕੀ ਤਾਂ ਜਮੀ ਨਹੀਂ ਚੱਲਦੀ, ਕਿਉਂਕਿ ਚਤੁਰਾਈ ਨਾਲ ਚਤੁਰਭੁਜ ਪਾਈਐ, ਉਹਦਾ ਪ੍ਰੇਮ ਪ੍ਰਾਪਤ ਕਰ ਲਾਂਗੇ ਨਹੀਂ। ਕਹਿੰਦੇ ਇਹ ਮਨ ਚਲਤੋ, ਕਹਿੰਦੇ ਜਿਹੜਾ ਇਹ ਮਨ ਹੈ ਨਾ ਚੰਚਲ ਹੈ। ਗੁਰੂ ਨਾਨਕ ਪਾਤਸ਼ਾਹ ਜੀ ਚਰਪਟ ਜੋਗੀ ਨੂੰ ਕਹਿੰਦੇ ਸੱਚ ਘਰ ਵੈਸੈ, ਜਦੋਂ ਇਹ ਸੱਚ ਦੇ ਘਰ ਵਿੱਚ ਆ ਜਾਂਦਾ, ਭਾਵ ਸੱਚ ਦੇ ਨਾਲ ਜੁੜ ਜਾਂਦਾ। ਸਮਝ ਗਏ ਨਾ, ਗੱਲ ਉਹੀ ਹੈ, ਸਾਚ ਕਹੋ ਤੁਮ ਪਾਰ ਗ੍ਰਾਮੀ। ਜਦੋਂ ਇਹ ਸੱਚ ਨਾਲ ਜੁੜ ਜਾਂਦਾ ਹੈ, ਨਾਨਕ ਨਾਮ ਆਧਾਰੋ, ਇਹਦਾ ਆਧਾਰ ਨਾਮ ਬਣ ਜਾਂਦਾ ਹੈ। ਭਾਵ ਨਾਮ ਤੋਂ ਬਿਨਾਂ ਕਿਸੇ ਪਾਸੇ ਜਾਂਦਾ ਨਹੀਂ ਇਹ, ਥਿੜਕਦਾ ਨਹੀਂ। ਸੱਚ ਨਾਲ ਜੁੜ ਗਿਆ, ਨਾਮ ਇਹਦਾ ਆਧਾਰ ਹੋ ਗਿਆ, ਫੇਰ ਕੀ ਹੁੰਦਾ ਹੈ? ਆਪੇ ਮੇਲ ਮਿਲਾਏ ਕਰਤਾ ਲਾਗੈ ਸਾਚ ਪਿਆਰੋ। ਤੇ ਫਿਰ ਪਰਮਾਤਮਾ ਇਹਨੂੰ ਆਪਣੇ ਨਾਲ ਹੀ ਮਿਲਾ ਲੈਂਦਾ ਹੈ, ਆਪਣੇ ਨਾਲ ਇੰਨਾ ਪਿਆਰ ਪੈ ਜਾਂਦਾ।
ਦੇਖੋ ਪਰਮਾਤਮਾ ਦੇ ਅੱਗੇ ਕੀ ਕਰਿਆ ਕੀ ਹੈ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ ਜੀ। ਆਧਾਰ ਆਪਣਾ ਕੀ ਹੈ? ਆਧਾਰ ਸਮਝ ਲਓ, ਬੇਸਮੈਂਟ। ਹੁਣ ਆਧਾਰ ਕੀ ਹੁੰਦਾ? ਜਿਵੇਂ ਆਹ ਬਿਲਡਿੰਗ ਹੈ, ਇਹਦੀ ਜਿਹੜੀ ਨੀਂਹ ਹੈ ਇਹ ਆਧਾਰ ਹੈ। ਜੇ ਨੀਂਹ ਵਧੀਆ ਤਾਂ ਇਹਦੇ ਭਾਵੇਂ ਤਿੰਨ ਮੰਜ਼ਿਲੀ ਪਾ ਲਓ, ਇਹਨੂੰ ਕੁਝ ਨਹੀਂ ਹੋਣ ਵਾਲਾ। ਜੇ ਤੁਹਾਡੀ ਨੀਂਹ ਕੱਚੀ ਹੈ ਨਾ, ਤਾਂ ਫਿਰ ਇੱਕ ਕੋਠਾ ਵੀ ਬਹੁਤਾ ਚਿਰ ਕੱਟਦਾ ਨਹੀਂ ਹੈ। ਬਸ ਨਾਮ ਆਧਾਰ ਬਣਾਉਣਾ ਅਸੀਂ, ਆਪਣੀ ਬੇਸ ਹੈ ਜਿਹੜੀ ਨਾ, ਉਹ ਕੀ ਹੈ? ਨਾਮ ਨੂੰ ਬਣਾਉਣਾ ਹੈ। ਤਾਂ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਨਾ, ਆਨੰਦ ਸਾਹਿਬ ਦੀ ਬਾਣੀ ਦੇ ਵਿੱਚ, ਸਾਚਾ ਨਾਮ ਮੇਰਾ ਆਧਾਰੋ। ਗੁਰੂ ਨਾਨਕ ਪਾਤਸ਼ਾਹ ਤੀਸਰੇ ਪਾਤਸ਼ਾਹ ਕਹਿੰਦੇ ਮੇਰਾ ਜਿਹੜਾ ਆਧਾਰ ਹੈ ਨਾ, ਮੇਰੀ ਜਿਹੜੀ ਨੀਂਹ ਹੈ ਉਹ ਸੱਚ ਦੀ ਹੈ, ਡਿੱਗਣ ਵਾਲੀ ਨਹੀਂ, ਥਿੜਕਣ ਵਾਲੀ ਨਹੀਂ। ਪਾਤਸ਼ਾਹ ਜੀ ਕਹਿੰਦੇ ਆਪੇ ਮੇਲ ਮਿਲਾਏ ਕਰਤਾ ਆਪ ਲਾਗੈ ਸਾਚ ਪਿਆਰੋ। ਫੇਰ ਕਹਿੰਦੇ ਹਾਟੀ ਵਾਟੀ ਰਹਿ ਨਿਰਾਲੇ ਰੂਖ ਬਿਰਖ ਉਦਿਆਨੇ। ਹਾਟੀ ਵਾਟੀ ਰਹਿ ਨਿਰਾਲੇ। ਇਹ ਹੁਣ ਜਿਹੜਾ ਲੋਹਾ ਰੀਪਾ ਹੈ ਨਾ, ਉਹ ਆਪਣਾ ਮਤ ਦੱਸਦਾ ਹੈ ਵੀ ਸਾਡਾ ਮਤ ਆ ਹੈ। ਇਹ ਸਵਾਲ ਅਗਲਾ ਚੱਲਿਆ, ਹਾਟੀ ਵਾਟੀ ਰਹਿ ਨਿਰਾਲੇ। ਹਾਟੀ ਵਾਟੀ ਦਾ ਭਾਵ ਹੁੰਦਾ ਹੈ ਦੁਨੀਆ ਦੇ ਝਮੇਲਿਆਂ ਤੋਂ ਅਸੀਂ ਨਿਰਾਲੇ ਰਹਿੰਦੇ ਹਾਂ। ਅਸੀਂ ਦੁਨੀਆ ਵਿੱਚ ਫਸੇ ਨਹੀਂ, ਕੋਈ ਕੰਮਕਾਰ ਕਰਦੀ ਅਸੀਂ ਕੋਈ ਨਹੀਂ, ਨਾ ਸਾਨੂੰ ਕੋਈ ਸਾਡੇ ਤੇ ਟੈਨਸ਼ਨ ਆ ਵੀ ਪਰਿਵਾਰ ਨੂੰ ਪਾਲਣਾ, ਨਾ ਸਾਡੇ ਤੇ ਕੋਈ ਟੈਨਸ਼ਨ ਆ ਵੀ ਸੰਸਾਰ ਦੇ ਵਿਚਰ ਕੇ ਆਹ ਕੰਮ ਕਰਨਾ, ਉਹ ਕਰ ਲੈ, ਆਹ ਕਰ ਲੈ, ਤੇ ਅਸੀਂ ਤਾਂ ਇਹਨਾਂ ਤੋਂ ਵੈਸੇ ਨਿਰਾਲੇ ਰਹਿੰਦੇ ਹਾਂ। ਹਾਟੀ ਵਾਟੀ ਰਹਿ ਨਿਰਾਲੇ, ਰੂਖ ਬਿਰਖ ਉਦਿਆਨੇ। ਅਸੀਂ ਜੰਗਲਾਂ ਦੇ ਵਿੱਚ ਰੁੱਖਾਂ ਬਿਰਖਾਂ ਦੇ ਹੇਠਾਂ ਰਹਿੰਦੇ ਹਾਂ, ਟੈਨਸ਼ਨ ਹੀ ਕੋਈ ਨਹੀਂ ਸਾਨੂੰ, ਟੈਨਸ਼ਨ ਥੋੜ੍ਹਾ ਵੀ ਮਕਾਨ ਪਾਉਣਾ ਹੈ ਨਾ, ਸਾਨੂੰ ਤਾਂ ਹੋ ਜਾਂਦੀ ਹੈ ਗ੍ਰਹਿਸਤੀ ਬੰਦੇ ਨੂੰ ਤਾਂ ਪਤਾ ਵੀ ਮਕਾਨ ਪਾਉਣਾ ਹੈ, ਤੇ ਮਕਾਨ ਵਾਸਤੇ ਫਿਰ ਉਹ ਕੀ ਕਰਦਾ, ਮਿਹਨਤ ਕਰਦਾ ਤੇ ਪੈਸਾ ਆਉਂਦਾ ਤੇ ਫਿਰ ਮਕਾਨ ਖੜਾ ਹੁੰਦਾ। ਕਹਿੰਦੇ ਸਾਨੂੰ ਇਹ ਵੀ ਕੋਈ ਤਕਲੀਫ ਨਹੀਂ ਹੈਗੀ, ਅਸੀਂ ਕਿਹੜਾ ਕਿਸੇ ਦੇ ਵਿਆਹ ਕਰਨੇ ਆ ਬੱਚਿਆਂ ਦੇ, ਅਸੀਂ ਕਿਹੜਾ ਘਰਾਂ ਦੇ ਵਿੱਚ ਰਹਿਣਾ, ਅਸੀਂ ਕਿਹੜਾ ਲੋਕਾਂ ਵਾਂਗੂ ਕੰਮ ਕਰਨੇ ਆ। ਉਹ ਆਪਣਾ ਮਤ ਦੱਸਦੇ ਪਏ ਨੇ ਲੋਹਾ ਰੀਪਾ। ਇੱਥੇ ਪਹਿਲਾਂ ਚਰਪਟ ਦੀ ਗੱਲ ਸੀ, ਹੁਣ ਲੋਹਾ ਰੀਪਾ ਕਹਿੰਦਾ ਕੰਦ ਮੂਲ ਆਹਾਰੋ ਖਾਈਐ। ਫਿਰ ਅਸੀਂ ਬਹੁਤਾ ਇਹਨਾਂ ਲੋਕਾਂ ਵਾਂਗੂ ਆਹ ਨਹੀਂ ਲਿਆਂਦਾ, ਉਹ ਲਿਆਓ ਜੀ, ਫਲਾਨਾ ਲਿਆਓ ਜੀ, ਖਾਈਏ। ਕਹਿੰਦੇ ਅਸੀਂ ਧਰਤੀ ਵਿੱਚ ਕੰਦ ਮੂਲ ਜੋ ਕੁਝ ਹੁੰਦਾ ਧਰਤੀ ਵਿੱਚ, ਗਾਜਰ, ਮੂਲੀ, ਪਿਆਜ਼, ਜੋ ਵੀ ਧਰਤੀ ਵਿੱਚ ਸ਼ੱਕਰਗੰਦੀ, ਇਹੋ ਜਿਹੀਆਂ ਚੀਜ਼ਾਂ ਵਧੀ ਹੁੰਦੀਆਂ, ਉਹੀ ਛਕ ਲੈਂਦੇ ਹਾਂ। ਔਧੂ ਬੋਲੇ ਗਿਆਨੀ। ਇਹ ਇਹ ਔਧੂ ਕਿਹੜਾ? ਲੋਹਾ ਰੀਪਾ ਬੋਲਦਾ। ਇੱਕ ਤਾਂ ਸਾਡਾ ਪੱਖ ਇਹ ਹੈ ਵੀ ਅਸੀਂ ਦੁਨੀਆ ਦੇ ਝਮੇਲਿਆਂ ਵਿੱਚ ਨਹੀਂ ਫਸਦੇ। ਦੂਜੀ ਗੱਲ, ਸਾਨੂੰ ਕੋਈ ਮਕਾਨਾਂ ਦੀ ਲੋੜ ਨਹੀਂ, ਅਸੀਂ ਰੁੱਖਾਂ ਬਿਰਖਾਂ ਹੇਠਾਂ ਹੀ ਕੱਟ ਲੈਂਦੇ ਹਾਂ, ਤੀਰਥਾਂ ਦੇ ਜੰਗਲਾਂ ਵਿੱਚ ਰਹਿੰਦੇ ਹਾਂ, ਸਮਝ ਗਏ। ਫਿਰ ਦੂਜਾ ਪੱਖ ਸਾਡਾ ਇਹ ਹੈ, ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਕਾਈ ਦਾ ਭਾਵ ਥੋੜੀ ਜਿਹੀ ਵੀ। ਇਹ ਹੁਣ ਲੋਹਾ ਰੀਪਾ ਦਾ ਪ੍ਰਸ਼ਨ ਹੈ। ਆਹ ਪਰ ਆਹ ਬਚਨ ਜਿਹੜਾ ਨਾ, ਇਹ ਤੇ ਟਪਲਾ ਬਹੁਤ ਖਾਂਦੇ ਨੇ।
ਉਹ ਕਈ ਕਹਿੰਦੇ ਆ ਵੀ ਬਾਣੀ ਵਿੱਚ ਲਿਖਿਆ ਵੀ ਤੀਰਥ ਨਹਾਈਐ ਸੁੱਖ ਫਲ ਪਾਈਐ, ਕਹਿੰਦੇ ਤੀਰਥਾਂ ਤੇ ਨਹਾ ਕੇ ਸੁੱਖ ਮਿਲਦਾ, ਪਰ ਇਹ ਬਾਬੇ ਦਾ ਵਚਨ ਥੋੜ੍ਹਾ ਹੈ, ਇਹ ਤਾਂ ਉਹਨਾਂ ਦਾ ਪ੍ਰਸ਼ਨ ਹੈ। ਉਹ ਕਹਿੰਦੇ ਸਾਡਾ ਮਤ ਇਹ ਹੈ, ਅਸੀਂ ਤੀਰਥਾਂ ਤੇ ਜਾਂਦੇ ਹਾਂ, ਇਸ਼ਨਾਨ ਕਰਦੇ ਹਾਂ, ਸਾਨੂੰ ਸੁੱਖ ਮਿਲਦਾ, ਕਿਸੇ ਕਿਸਮ ਦੀ ਮੈਲ ਨਹੀਂ ਲੱਗਦੀ, ਮੈਲ ਨਾ ਲਾਗੈ ਕਾਈ। ਕੌਣ ਬੋਲਦਾ? ਗੋਰਖ ਪੂਤ ਲੋਹਾ ਰੀਪਾ ਬੋਲੇ। ਦੇਖੋ ਪਤਾ ਲੱਗ ਗਿਆ ਨਾ ਹੁਣ, ਹਰੇਕ ਦੇ ਸਮਝਣ ਵਾਲੀ ਗੱਲ ਨਹੀਂ ਹੈ। ਪ੍ਰਸ਼ਨ ਕਰਨ ਵਾਲੇ ਜਿਹੜੇ ਨੇ ਉਲਝਾਉਣਾ ਹੁੰਦਾ, ਉਲਝਾ ਲੈਂਦਾ। ਹੁਣ ਇੱਥੇ ਗੋਰਖ ਪੂਤ ਲੋਹਾ ਰੀਪਾ ਬੋਲੇ, ਗੋਰਖ ਦਾ ਪੁੱਤ ਲੋਹਾ ਰੀਪਾ। ਤੁਸੀਂ ਆਖੋਗੇ ਗੋਰਖ ਦਾ ਦਾ ਵਿਆਹ ਹੀ ਨਹੀਂ ਹੋਇਆ। ਨਹੀਂ, ਇਹ ਤੇ ਚੇਲੇ ਦੀ ਗੱਲ ਹੈ। ਉਹ ਆਪਣੇ ਚੇਲਿਆਂ ਨੂੰ ਪੁੱਤਰ ਕਹਿੰਦਾ ਹੁੰਦਾ ਸੀ। ਉਹਨਾਂ ਦੇ ਚੇਲੇ ਜਿੰਨੇ ਨੇ ਨਾ ਗੋਰਖਨਾਥ ਦੇ, ਉਹ ਪੁੱਤਰ ਨੇ ਉਹਦੇ ਸਾਰੇ ਪੁੱਤਰ। ਗੋਰਖ ਪੂਤ ਲੋਹਾ ਰੀਪਾ ਬੋਲੇ ਜੋਗ ਜੁਗਤ ਬਿਧ ਸਾਈ। ਸਾਈ ਨਹੀਂ ਕਹਿਣਾ, ਸਾਈ। ਇਹੀ ਸਾਡੀ ਜੋਗ ਦੀ ਜੁਗਤੀ ਹੈ, ਰੱਬ ਨੂੰ ਪਾਉਣ ਦੀ ਜੁਗਤੀ ਸਾਡੀ ਇਹ ਹੈ। ਇਹ ਤਾਂ ਉਹਨਾਂ ਨੇ ਦੱਸਤਾ ਆਪਣਾ ਮੱਤ। ਆਓ ਹੋਰ ਗੁਰੂ ਨਾਨਕ ਪਾਤਸ਼ਾਹ ਜੀ ਕੀ ਕਹਿੰਦੇ ਨੇ। ਕਹਿੰਦੇ ਤੁਸੀਂ ਝਮੇਲਿਆਂ ਵਿੱਚ ਨਹੀਂ ਫਸਦੇ, ਅਸੀਂ ਰਹਿੰਦੇ ਇਹਨਾਂ ਵਿੱਚ ਹੀ ਹਾਂ, ਅਸੀਂ ਰਹਿੰਦੇ ਪਰਿਵਾਰ ਵਿੱਚ ਵੀ ਹਾਂ, ਸੰਸਾਰ ਵਿੱਚ ਵੀ ਹਾਂ। ਹਾਟੀ ਵਾਟੀ ਨੀਂਦ ਨਾ ਆਵੈ। ਨੀਂਦ ਦਾ ਭਾਵ ਅਸੀਂ ਇਹਨਾਂ ਦੇ ਵਿੱਚ ਖੁੱਭਦੇ ਨਹੀਂ, ਖਚਤ ਨਹੀਂ ਹੁੰਦੇ। ਆਹ ਨੀਂਦ ਹੈ, ਆਹ ਨੀਂਦ ਸਾਡੇ ਤੇ ਪਈ ਹੋਈ ਹੈ ਸਾਰਿਆਂ ਤੇ, ਅਸੀਂ ਖਚਤ ਹੋ ਜਾਂਦੇ ਹਾਂ। ਬਸ ਉਹ ਇਸ ਚੀਜ਼ ਤੋਂ ਡਰ ਗਏ ਵੀ ਇਹਨਾਂ ਨੂੰ ਪਾਲਾਂਗੇ ਕਿਵੇਂ, ਇਹਨਾਂ ਦੇ ਕਿਵੇਂ ਕਰਾਂਗੇ, ਇਹਨਾਂ ਦਾ ਪੜ੍ਹਾਈਆਂ ਵਗੈਰਾ ਕਿੰਨਾ ਕੁਝ ਹੁੰਦਾ ਨਾ, ਔਖਾ ਤਾਂ ਬਹੁਤ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਾਟੀ ਵਾਟੀ ਨੀਂਦ ਨਾ ਆਵੈ ਪਰ ਘਰ ਚਿੱਤ ਨਾ ਡੁਲਾਈ। ਅਸੀਂ ਪਰਾਏ ਘਰ ਵੱਲ ਚਿੱਤ ਨਹੀਂ ਡੋਲਦੇ, ਅਸੀਂ ਅਸ਼ਾਂਤ ਰਹਿੰਦੇ ਹਾਂ। ਅਸੀਂ ਕੀ ਕਰਦੇ ਹਾਂ? ਅਸੀਂ ਇਸ ਨੀਂਦ ਵਿੱਚ ਖਚਤ ਨਹੀਂ ਹੁੰਦੇ, ਕੰਮਕਾਰ ਜ਼ਰੂਰ ਕਰਦੇ ਹਾਂ, ਦੁਕਾਨਾਂ ਵੀ ਚਲਾਉਂਦੇ ਹਾਂ, ਖੇਤੀਬਾੜੀ ਵੀ ਕਰਦੇ ਹਾਂ, ਨੌਕਰੀਆਂ ਵੀ ਕਰਦੇ ਹਾਂ, ਸੰਸਾਰ ਵਿੱਚ ਵਿਚਰਦੇ ਹਾਂ, ਹੈਂ ਜੀ, ਵਿਆਹ ਸ਼ਾਦੀਆਂ ਵਿੱਚ ਸਾਰੇ ਕੰਮ ਕਰਦੇ ਹਾਂ। ਪਰ ਬਿਨ ਨਾਵੈ ਮਨ ਟੇਕ ਨਾ ਟਿਕੀ। ਇਹ ਸਾਰੀ ਖੇਡ ਹੈ ਨਾਮ ਦੀ। ਅਸੀਂ ਨਾਮ ਦੇ ਜੁੜੇ ਹੋਏ ਹਾਂ, ਨਾਮ ਦੇ ਵਿੱਚ ਕੀ ਲੱਗੇ ਹੋਏ ਹਾਂ, ਇਸ ਕਰਕੇ ਕੀ ਹੈ, ਸਾਡਾ ਮਨ ਟਿਕਿਆ ਪਿਆ। ਟਿਕਿਆ ਮਨ ਹੈ ਜਿਹੜਾ, ਇਹ ਕਦੇ ਵੀ ਕੀ ਹੈ, ਖਚਤ ਨਹੀਂ ਹੁੰਦਾ। ਟਿਕੂ ਕਿਵੇਂ? ਆਪਾਂ ਪਹਿਲਾਂ ਵਿਚਾਰ ਕਰ ਲਈ ਵੀ ਗੁਰੂ ਦੀ ਬਾਣੀ ਨਾਲ ਲੱਗ ਕੇ ਟਿਕੂ। ਨਾਨਕ ਭੁੱਖ ਨਾ ਜਾਈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜੀ ਇਹ ਭੁੱਖ ਹੈ ਨਾ ਜਾਈ, ਭਾਵ ਜਾਂਦੀ ਨਹੀਂ। ਭਾਵ ਕੀ ਹੈ, ਜਿਹੜੀ ਇਹ ਨੀਂਦ ਹੈ ਇਹ ਸਾਨੂੰ ਨਹੀਂ ਆਉਂਦੀ, ਭਾਵ ਅਸੀਂ ਖਚਤ ਨਹੀਂ ਹੁੰਦੇ। ਹਾਟ ਪਟਣ ਘਰ ਗੁਰੂ ਦਿਖਾਇਆ ਸਹਿਜ ਸੱਚੇ ਵਪਾਰੋ। ਹਾਟ ਪੱਟਣ ਦਾ ਭਾਵ ਇੱਥੇ ਹੈਗਾ, ਸਤਿਗੁਰਾਂ ਨੇ ਇਸ ਸੰਸਾਰ ਨੂੰ ਕਿਹਾ ਹਾਟ ਪੱਟਣ, ਘਰ ਗੁਰੂ ਦਿਖਾਇਆ ਸਹਿਜੇ ਸੱਚ ਵਪਾਰੋ। ਸਾਨੂੰ ਆਪਣੇ ਘਰ ਦੇ ਹਿਰਦੇ ਰੂਪੀ ਘਰ ਦੇ ਵਿੱਚ ਉਸ ਰੱਬ ਦੇ ਦਰਸ਼ਨ ਕਰਾ ਦਿੱਤੇ। ਹੁਣ ਸਹਿਜੇ ਹੀ ਅਡੋਲਤਾ ਵਿੱਚ ਰਹਿ ਕੇ ਅਸੀਂ ਕੰਮਕਾਰ ਕਰਦੇ ਹਾਂ, ਵਪਾਰ ਕਰਦੇ ਹਾਂ।
ਦੂਜੀ ਗੱਲ ਖੰਡਤ ਨਿੰਦਰਾ। ਖੰਡਤ ਨਿੰਦਰਾ ਦਾ ਭਾਵ ਸਤਿਗੁਰ ਕਹਿੰਦੇ ਅਲਪ ਆਹਾਰੋਂ, ਸਾਡੀ ਜਿਹੜੀ ਨੀਂਦ ਹੈ ਉਹ ਵੀ ਘੱਟ ਹੈ, ਆਹਾਰ ਆ ਜਿਹੜਾ ਉਹ ਵੀ ਥੋੜ੍ਹਾ ਹੈ। ਅਸੀਂ ਥੋੜ੍ਹਾ ਖਾਣਾ ਤੇ ਥੋੜ੍ਹੇ ਸੌਂਦੇ ਹਾਂ, ਐ ਰੱਜ ਕੇ ਨਹੀਂ। ਇਹ ਵੀ ਗੱਲ ਧਿਆਨ ਰੱਖੋ, ਬਾਣੀ ਵਿੱਚ ਲਿਖਿਆ ਥੋੜ੍ਹਾ ਖਾਵੈ ਥੋੜ੍ਹਾ ਸੋਵੈ। ਜਿੰਨਾ ਵੱਧ ਖਾਵਾਂਗੇ ਉਨੀ ਨੀਂਦ ਨੇਸਤੀ ਪੈਂਦੀ ਹੈ, ਉਨੀ ਨੇਸਤੀ ਪੈਂਦੀ ਹੈ। ਤੇ ਸਾਡਾ ਜਿਹੜੀ ਨੀਂਦ ਹੈ ਉਹ ਵੀ ਘੱਟ ਹੈ, ਸਾਡਾ ਆਹਾਰ ਹੈ ਜਿਹੜਾ ਭੋਜਨ ਹੈ ਉਹ ਵੀ ਅਸੀਂ ਘੱਟ ਛਕਦੇ ਹਾਂ। ਨਾਨਕ ਤੱਤ ਵਿਚਾਰੋ, ਇਹ ਤੱਤ ਦੀ ਵਿਚਾਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸ ਦਿੱਤੀ। ਕਹਿੰਦੇ ਸਾਡਾ ਮਤ ਇਹ ਹੈ, ਤੁਸੀਂ ਗ੍ਰਹਿਸਤ ਨੂੰ ਛੱਡ ਚੁੱਕੇ ਹੋ ਇਸ ਕਰਕੇ ਕਿ ਇਹਦੇ ਵਿੱਚ ਖਚਤ ਹੋ ਜਾਈਦਾ ਤੇ ਰੱਬ ਨਹੀਂ ਮਿਲਦਾ। ਅਸੀਂ ਰਹਿੰਦੇ ਗ੍ਰਹਿਸਤ ਦੇ ਵਿੱਚ ਹਾਂ, ਪਰ ਅਸੀਂ ਸੌਂਦੇ ਨਹੀਂ, ਭਾਵ ਇਹਦੇ ਵਿੱਚ ਖਚਤ ਨਹੀਂ ਹੁੰਦੇ ਤੇ ਰਹਿ ਕੇ ਗ੍ਰਹਿਸਤ ਦੇ ਵਿੱਚ ਸੰਸਾਰ ਦੇ ਵਿੱਚ ਹੀ ਰੱਬ ਨੂੰ ਪਾਉਣੇ ਹਾਂ। ਬਸ ਆਹ ਫਰਕ ਉਹਨਾਂ ਦਾ ਸੀ। ਸੋ ਅੱਗੇ ਬਾਗ ਜੋ ਅਗਲਾ ਸਵਾਲ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ, ਉਹ ਕੱਲ੍ਹ ਦੇ ਸਮੇਂ ਵਿੱਚ ਆਪਾਂ ਵਿਚਾਰਾਂਗੇ, ਸਮਾਂ ਹੋ ਚੁੱਕਾ ਹੈ। ਆਓ ਇੱਥੇ ਹੀ ਇਹ ਵਿਚਾਰ ਜਿਹੜੀ ਹੈ ਖਤਮ ਹੈ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ, ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਲੜ ਲਾ ਕੇ ਰੱਖਣ, ਬਾਣੀ ਬਾਣੀ ਦੇ ਧਾਰਨੀ ਬਣਾ ਕੇ ਰੱਖਣ, ਇਹ ਬੇਨਤੀ ਕਰਿਆ ਕਰੀਏ।